ਹੈ ਸੇਵਾ ਜੀ, ਕੀ ਕਹਿਣਾ ਚਾਹੋਗੇ ਜੀ?
ਬਹੁਤ ਵਧੀਆ, ਸੰਗਤ ਨੇ ਬੜਾ ਹੱਲਾ ਮਾਰਿਆ, ਕਣਕ ਇਕੱਠੀ ਕਰਕੇ ਲਿਆਏ ਆ ਤੇ ਇੱਕ ਜਿਹੜਾ ਇਹ ਘਰ ਜਿਹਨਾਂ ਨੌ ਕਿੱਲੇ ਕਣਕ ਸੜੀ ਆ, ਆਪਦੀ ਵੀ ਸੜ ਗਈ ਆ।
ਠੀਕ ਹੈ ਜੀ।
ਉਹਨਾਂ ਵਾਸਤੇ ਅਸੀਂ ਮਾਇਆ ਵੀ ਲੈ ਕੇ ਆਏ ਆ, ਉਹਨਾਂ ਨੂੰ ਮਾਇਆ ਵੀ ਦੇ ਕੇ ਜਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਕਣਕ ਵੀ ਜਿੰਨੀ ਵੱਧ ਤੋਂ ਵੱਧ ਇਹਨਾਂ ਨੂੰ ਦੇ ਕੇ ਜਾਵਾਂਗੇ। ਸਭ ਤੋਂ ਵੱਧ ਨੁਕਸਾਨ ਇਹਨਾਂ ਦਾ ਹੋਇਆ ਤੇ ਗਰੀਬ ਆਦਮੀ ਆ, ਮਤਲਬ ਕਿ ਮਿਹਨਤ ਬਹੁਤ ਮਿਹਨਤੀ ਆ, ਪਰ ਇਹ ਨੁਕਸਾਨ ਸਭ ਤੋਂ ਵੱਧ ਹੋਇਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਕਿਹੜੇ ਪਿੰਡ ਤੋਂ ਸੇਵਾ ਲੈ ਕੇ ਆਏ ਜੀ?
ਅਸੀਂ ਪਿੰਡ ਸੁੱਧ ਸਿੰਘਾਲ ਤੋਂ ਜੀ।
ਠੀਕ ਹੈ ਜੀ।
ਹਾਂਜੀ।
ਘਰ ਘਰ ਜਾ ਕੇ ਸੇਵਾ ਜਿਹੜੀ ਇਕੱਠੀ ਕੀਤੀ?
ਹਾਂ, ਸਾਰੇ ਘਰਾਂ 'ਚ ਗਏ, ਸਾਰੇ ਸਾਡੇ ਪਿੰਡ ਦੀ ਸਾਰੀ ਸੰਗਤ ਬਹੁਤ ਸੇਵਾ ਕਰਦੇ ਸੇਵਾਦਾਰ ਤੇ ਉਹ ਨਾਲ ਸਾਡੇ ਬਹੁਤ ਸਾਥ ਦਿੱਤਾ ਉਹਨਾਂ ਨੇ।
ਹੂੰ ਹੂੰ ਠੀਕ ਹੈ ਜੀ।
ਹਾਂਜੀ।
ਅੱਜ ਕਣਕ ਦੀ ਸੇਵਾ ਲੈ ਕੇ ਉਹਨਾਂ ਨਾਲ ਕੈਸ਼?
ਹਾਂਜੀ, ਕਣਕ ਦੀ ਸੇਵਾ ਲੈ ਕੇ ਮਾਇਆ ਵੀ ਲੈ ਕੇ ਉਹਨਾਂ।
ਠੀਕ ਹੈ ਜੀ।
ਹਾਂਜੀ।
ਇੱਥੇ ਜਿਹੜਾ ਪਿਛਲੇ ਦਿਨਾਂ ਚ ਨੁਕਸਾਨ ਹੋਇਆ ਉਹਨਾਂ ਦੇ ਮਤਲਬ ਤੁਸੀਂ ਅਹ, ਸਹਾਇਤਾ ਵਾਸਤੇ?
ਹਾਂਜੀ, ਵੇਖ ਕੇ ਪਹਿਲਾਂ ਵੇਖ ਕੇ ਗਏ ਜੀ।
ਠੀਕ ਹੈ ਜੀ।
ਹਾਂਜੀ, ਇੱਕ ਦਿਨ ਪਹਿਲਾਂ ਆਏ ਸੀਗੇ, ਪਹਿਲਾਂ ਪੜਤਾਲ ਕਰਕੇ ਗਏ, ਅੱਜ ਲੈ ਕੇ ਆਏ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ।
ਤੇ ਕੀ ਕੀ ਕਹਿਣਾ ਚਾਹੋਗੇ, ਸਾਨੂੰ ਹੋਰ ਰਲ ਮਿਲ ਕੇ ਜਿਹੜੇ ਹੰਬਲੇ ਮਾਰਨੇ ਚਾਹੀਦੇ?
ਬਸ ਜੀ, ਜਿਹੜੀ ਸੇਵਾ ਉਹ ਸਹੀ ਜਗ੍ਹਾ ਪਹੁੰਚਣੀ ਚਾਹੀਦੀ ਹੈ ਤਾਂ ਕਿ ਕੋਈ ਨਜਾਇਜ਼ ਲਾਹਾ ਨਾ ਲਵੇ।
ਹੂੰ ਠੀਕ ਹੈ ਜੀ।
ਜਿੱਥੇ ਲੋੜ ਆ ਉੱਥੇ ਹੀ ਗੁਰਮੁਖਾਂ ਨੂੰ ਸੇਵਾ ਕਰਨੀ ਚਾਹੀਦੀ ਆ ਤੇ ਸਹੀ ਸੇਵਾ ਇਹ ਆ, ਐਵੇਂ ਬਾਬਿਆਂ ਨੂੰ ਬੋਰੀਆਂ ਭਰ ਭਰ ਨਾ ਦਿਓ।
ਠੀਕ ਹੈ ਜੀ। ਠੀਕ ਹੈ ਜੀ।
ਖਿਆਲ ਰੱਖੋ ਆਪਣੇ ਆਸੇ ਪਾਸੇ, ਬਹੁਤ ਵੈਸੇ ਵੀ ਗਰੀਬ ਬਹੁਤ ਹੈਗੇ ਗੁਰਸਿੱਖ, ਗਰੀਬ ਗੁਰਸਿੱਖਾਂ ਦੀ ਸੇਵਾ ਕਰਨੀ ਚਾਹੀਦੀ ਆ।
ਹੂੰ ਠੀਕ ਹੈ ਜੀ। ਠੀਕ ਹੈ ਜੀ।
ਹਾਂ, ਜਿਹੜੇ ਸਿੱਖੀ ਨਾਲ ਜੁੜੇ ਹੋਏ ਆ।
ਹੂੰ ਕੀ ਕਹਿਣਾ, ਆਪਣਾ ਨਾਂ ਕੀ ਜੀ ਭਾਈ ਸਾਹਿਬ ਜੀ ਆਪਣਾ?
ਮ- ਮੇਰਾ ਸ਼ਮਸ਼ੇਰ ਸਿੰਘ ਹੈ ਜੀ, ਪਿੰਡ ਸੁੱਧ ਸਿੰਘ ਆ ਜਾਂਦੇ।
ਇਹ ਪਿੰਡ ਸੋਧ ਸਿੰਘ ਵਾਲਾ। ਠੀਕ ਹੈ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਜੀ ਆਪਣਾ ਜੀ?
ਨਰਵੈਰ ਸਿੰਘ ਹੈ ਜੀ, ਬਸਤੀ ਬੇਲਾ ਸਿੰਘ ਵਾਲਾ।
ਪਿੰਡ ਕਿਹੜਾ ਜੀ? ਅੱਜ ਜਿਹੜੇ ਇੱਥੇ ਸੇਵਾ ਕੀਤੀ ਗਈ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ ਚ?
ਬਹੁਤ ਮੰਦਭਾਗੀ ਖਬਰ ਹੋਈ ਹੈ ਜੀ, ਇਹ ਜਿਹੜੀ ਕਿਸਾਨ ਵੀਰਾਂ ਦੀ ਕਣਕ ਸੜ ਗਈ ਹੈ।
ਠੀਕ ਹੈ ਜੀ।
ਇਹ ਤੋਂ ਵੱਧ ਹੋਰ ਦੁੱਖ ਦੀ ਗੱਲ ਹੋ ਹੀ ਨਹੀਂ ਸਕਦੀ।
ਠੀਕ ਹੈ ਜੀ।
ਇੱਕ ਜ਼ਿਮੀਂਦਾਰ ਦੀ ਰੋਟੀ ਰੋਜੀ ਦਾ ਨੁਕਸਾਨ ਹੋ ਜਾਣਾ, ਇਹ ਤੋਂ ਵੱਧ ਕੇ ਹੋਰ ਕੀ ਹੋ ਸਕਦਾ?
ਹੂੰ ਠੀਕ ਹੈ ਜੀ।
ਇਹਦੇ ਆਸਰੇ ਉਹਨੇ ਕਈ ਮਨਸਾ ਪੂਰੀਆਂ ਕਰਨੀਆਂ ਹੁੰਦੀਆਂ, ਕਿਸੇ ਦਾ ਕਰਜ਼ਾ ਦੇਣਾ ਹੁੰਦਾ, ਅਗਾਂਹ ਰੋਟੀ ਰੋਜੀ ਚਲਾਉਣੀ ਹੁੰਦੀ ਹੈ ਜੀ।
ਹਾਂਜੀ।
ਤੋ ਸੋ ਆਪਾਂ ਨੂੰ ਚਾਹੀਦਾ ਵੱਧ ਤੋਂ ਵੱਧ ਇਹਨਾਂ ਪਰਿਵਾਰਾਂ ਦੀ ਮਦਦ ਕਰਕੇ, ਜੋ ਕਣਕ ਆ ਜਾਂ ਮਾਇਆ ਨਾਲ ਸੇਵਾ ਕਰਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ।
ਠੀਕ ਹੈ। ਅੱਜ ਕਿਸ ਤਰ੍ਹਾਂ ਦੇ ਕਾਰਜ ਕੀਤੇ ਗਏ, ਕਿਸ ਤਰ੍ਹਾਂ ਦੀ ਸੇਵਾ ਕੀਤੀ?
ਐਂ ਜੀ, ਕੁਛ ਸਾਡੇ ਪਿੰਡ ਲਾਗੇ ਸੋ ਸਿੰਘ ਵਾਲਾ, ਉਸ ਤੋਂ ਅਸੀਂ ਕੁਛ ਕਣਕ ਇਕੱਠੀ ਦੋਨੇ ਪਿੰਡ ਇੱਕੇ ਥਾਂ ਲੈ ਕੇ ਆਏ ਹਾਂ, ਬਸਤੀ ਬੇਲਾ ਸਿੰਘ ਵਾਲੀ ਦਾ ਪਿੰਡ ਸੁੱਧ ਸਿੰਘ ਵਾਲਾ, ਕੁਛ ਮਾਇਆ ਨੇ ਇਕੱਠੀ ਕੀਤੀ ਆ, ਉਹ ਦੇ ਕੇ ਜਾਵਾਂਗੇ ਇਹਨਾਂ ਪਰਿਵਾਰਾਂ ਨੂੰ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਇਸ ਤਰ੍ਹਾਂ ਦੇ ਕਾਰਜ ਅੱਗੇ ਵੀ ਅ, ਲਗਾਤਾਰ ਹੋਣੇ ਚਾਹੀਦੇ ਰਲ ਮਿਲ ਕੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਹੋਣਾ ਚਾਹੀਦਾ। ਜਿੱਥੇ ਨੁਕਸਾਨ ਹੁੰਦਾ ਉੱਥੇ ਸਾਡਾ ਫਰਜ਼ ਬਣਦਾ ਗੁਰਮਤਿ ਅਨੁਸਾਰ ਵੀ ਅਸੀਂ ਉਹਨਾਂ ਪਰਿਵਾਰਾਂ ਦੀ ਮਦਦ ਕਰੀਏ।
ਹੂੰ ਹੂੰ
ਆਉਣ ਵਾਲੇ ਸਮੇਂ ਦਾ ਪਤਾ ਨਹੀਂ ਹੁੰਦਾ, ਕਿਸੇ ਦਿਨ ਸਾਡੇ ਤੇ ਵੀ ਭੀੜ ਬਣ ਸਕਦੀ ਹੈ। ਜੇ ਇਸ ਗੱਲ ਨੂੰ ਆਪਾਂ ਸੋਚਦੇ ਹਾਂ ਤਾਂ ਫਿਰ ਮਦਦ ਤਾਂ ਬਣਦੀ ਹੈ।
ਠੀਕ ਹੈ ਭਾਈ ਜੀ।
ਅਸੀਂ ਬਾਬਾ ਜੀ ਬਾਬਾ ਬਲਕਾਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਡੀ ਬਾਂਹ ਫੜੀ, ਔਰ ਪਿੰਡ ਸੁੱਧ ਸਿੰਘ ਵਾਲਾ ਜੀ ਸਮੂਹ ਸੰਗਤ ਦਾ, ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਹਾਂ, ਜਿਨ੍ਹਾਂ ਨੇ ਸੇਵਾ ਲਿਆਂਦੀ ਸਾਡੇ ਵਾਸਤੇ।
ਹੂੰ ਠੀਕ ਹੈ ਜੀ। ਚੰਗੇ ਉਪਰਾਲੇ ਹੋਣੇ ਚਾਹੀਦੇ ਜਿਸ ਤਰ੍ਹਾਂ ਲੋੜਵੰਦ ਰਲ ਮਿਲ ਕੇ ਜੀ।
ਬਿਲਕੁਲ ਜੀ, ਬਿਲਕੁਲ ਜੀ, ਚੰਗੇ ਉਪਰਾਲੇ ਹੋਣਾ ਚਾਹੀਦਾ ਜੀ ਰਲ ਮਿਲ ਕੇ। ਇਸ ਤਰ੍ਹਾਂ ਜੀ, ਚਲੋ ਮੰਨ ਕੇ ਚਲੋ ਵੀ ਜਿਵੇਂ ਵੀ ਨੁਕਸਾਨ ਹੋਇਆ ਵਾ ਤੇ ਬੰਦਾ ਇੱਕ ਤਾਂ ਟੈਨਸ਼ਨ ਦੇ ਵਿੱਚ ਰਹਿੰਦਾ ਜੀ, ਉਹਦੀ ਬਾਂਹ ਫੜਦੀ ਜਿਹੜੀ ਸੰਗਤ ਜੀ, ਉਹ ਟੈਨਸ਼ਨ ਤੋਂ ਦੂਰ ਹੁੰਦਾ ਜੀ ਬੰਦਾ ਜੀ।
ਠੀਕ ਹੈ ਜੀ। ਧੰਨਵਾਦ ਕਰਨਾ ਚਾਹੋਗੇ ਸੰਗਤ ਦਾ?
ਬਿਲਕੁਲ ਜੀ, ਧੰਨਵਾਦ ਜੀ ਬਹੁਤ ਬਹੁਤ ਫੇਰ ਦੁਬਾਰਾ ਜੀ ਬਾਬਾ ਜੀ ਦਾ ਜੀ ਔਰ ਸਮੂਹ ਸਾਧ ਸੰਗਤ ਦਾ ਜੀ।
ਹਾਂਜੀ। ਠੀਕ ਹੈ ਜੀ, ਜਿਨ੍ਹਾਂ ਅੱਜ ਸੇਵਾ ਪਹੁੰਚਾਈ।
ਹਾਂਜੀ।